ਅੱਛਾ, ਕੀ ਕਿਹਾ? ਕੁੜੀ ਨੂੰ ਪੈਲੀ ਵੀ ਆਉਂਦੀ ਆ? ਅੱਛਾ, ਇਹ ਤੇ ਨਾ ਸੋਨੇ ਤੇ ਸੁਹਾਗਾ ਹੋਣ ਵਾਲੀ ਗੱਲ ਵਾ। 6 ਕਿੱਲੇ ਸਾਡੇ ਕੋਲ ਪਹਿਲਾਂ ਹੈਗੇ ਆ, 5 ਕਿੱਲੇ ਇਹ ਆ ਗਏ, ਪੂਰੇ 11 ਕਿੱਲੇ ਹੋ ਜਾਣੇ ਆ ਜੀ। ਜੇ ਆ ਰਿਸ਼ਤਾ ਜਿਹੜਾ ਸਿਰੇ ਚੜ ਗਿਆ ਨਾ, ਲੋਕੀ ਤਾਂ ਛਾਪਾਂ ਪਾਉਂਦੇ ਵਿਚੋਲਿਆਂ ਨੂੰ। ਮੈਂ ਚੂੜੀ ਪਾਉਂ 1.5 ਤੋਲੇ ਦੀ। ਲੈ, ਮੇਰਾ ਕੰਮ ਤੇ ਹੁਣ ਖਤਮ ਹੋਇਆ ਵਾ। ਹੁਣ ਮੈਂ ਕਿਹਾ ਬਹਿ ਕੇ ਘੁੱਟ ਚਾਹ ਪੀਨੀ ਆ। ਇਹ ਸੋਚਨੀ ਆ ਵੀ ਕਦੋਂ ਮੇਰੀ ਨੂੰਹ ਆਊਗੀ ਤੇ ਏਦਾਂ ਟੌਰ ਨਾਲ ਬਹਿ ਕੇ ਕਿਹਾ ਕਰੂੰਗੀ ਵੀ ਲਿਆ ਕੁੜੀਏ ਕੱਪ ਚਾਹ ਦਾ ਬਣਾ ਕੇ। ਉਹ ਦਿਨ ਆਊਗਾ ਨਾ ਫੇਰ ਆ ਦਬਕੇ ਨਾਲ ਸਾਰਾ ਕੰਮ ਕਰਵਾਇਆ ਕਰੂੰਗੀ। ਹੁਣ ਤੇ ਅਜੇ ਸਾਰਾ ਆਪ ਹੀ ਕਰਨਾ ਪੈਂਦਾ ਵਾ। ਫੋਨ, ਇਹ ਤੇ ਭੈਣ ਦਾ ਫੋਨ ਆ ਗਿਆ ਵਾ। ਹਾਏ ਹਾਏ, ਕਿਤੇ ਨਾ ਹੀ ਨਾ ਕਰਦੇ। ਚੱਲ ਚੁੱਕਾਂ ਤੇ ਸਹੀ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਠੀਕ ਠਾਕ, ਤੁਸੀਂ ਸੁਣਾਓ ਆਪਣਾ? ਹਾਂਜੀ, ਪਰਿਵਾਰ ਵੀ ਠੀਕ ਠਾਕ, ਵਧੀਆ। ਭੈਣ ਜੀ, ਕੁੜੀ ਵਾਲਿਆਂ ਵੱਲੋਂ ਆਇਆ ਕੋਈ ਫੋਨ? ਨਹੀਂ ਨਹੀਂ, ਅਸੀਂ ਤਾਂ ਸਾਰੇ ਜੀ ਤੁਹਾਡੇ ਨਾਲ ਸਹਿਮਤ ਹੀ ਆ। ਕੀਤੀ ਸੀ ਮੈਂ ਸਾਰਿਆਂ ਨਾਲ ਗੱਲ। ਨਹੀਂ ਨਹੀਂ, ਭੂਆ ਨੂੰ ਕੀ ਪੁੱਛਣਾ ਵਾ? ਜਦੋਂ ਅਸੀਂ ਮਾਂ ਪਿਓ ਮੰਨਣ ਨੂੰ ਤਿਆਰ ਵਾ, ਮੁੰਡਾ ਸਾਡਾ ਮੰਨਦਾ ਵਾ, ਭੂਆ ਦੀਆਂ ਐਵੇਂ ਸਲਾਹਾਂ ਲੈਂਦੇ ਰਹੀਏ। ਭੈਣ ਜੀ, ਤੁਸੀਂ ਆਪ ਸਿਆਣੇ ਜੇ, ਬਹੁਤੀਆਂ ਸਲਾਹਾਂ ਵਿੱਚ ਪਈਏ ਨਾ ਤੇ ਬਹੁਤੇ ਭੈਣ ਭਰਾ ਚੰਗਾ ਰਿਸ਼ਤਾ ਵੇਖ ਕੇ ਨਾ ਲੱਤਾਂ ਖਿੱਚਦੇ ਹੁੰਦੇ ਆ। ਆਹ ਕੁੜੀ ਨੂੰ ਆਹ ਨੁਕਸੀ ਓ, ਆਹ ਲੰਮੀ ਘੱਟ ਓ, ਏਦਾਂ ਵਾ ਓਦਾਂ ਵਾ। ਆਹੋ। ਅੱਛਾ, ਕੀ ਕਿਹਾ? ਕੁੜੀ ਨੂੰ ਪੈਲੀ ਵੀ ਆਉਂਦੀ ਆ? ਅੱਛਾ, ਕਿੰਨੀ ਕੁ ਪੈਲੀ ਆਉਂਦੀ ਭੈਣ ਜੀ? ਅੱਛਾ, 5 ਕਿੱਲੇ ਆਉਂਦੀ ਆ। ਠੀਕ ਆ, ਠੀਕ ਆ। ਕੋਈ ਨਹੀਂ ਕੋਈ ਨਹੀਂ, ਪੈਲੀ ਤੇ ਆਪਣੀ ਵੀ ਸੁੱਖ ਨਾਲ ਹੈਗੀ ਆ, ਪੈਲੀ ਦੀ ਤਾਂ ਨਹੀਂ ਕੋਈ ਗੱਲ। ਚੱਲ ਧੀ ਪੁੱਤ ਹੀ ਚੰਗਾ ਲੱਗਣਾ ਚਾਹੀਦਾ ਵਾ। ਮੈਨੂੰ ਕੁੜੀ ਸੋਹਣੀ ਲੱਗੀ, ਮੈਂ ਤਾਂ ਕਰਕੇ ਤੁਹਾਡੇ ਪਿੱਛੇ ਪਈ ਵੀ ਚੱਲ ਤੁਸੀਂ ਕਰਵਾ ਦਿਓ। ਭੈਣ ਜੀ, ਤੁਸੀਂ ਪੈਲੀ ਵਾਲੀ ਗੱਲ ਤੇ ਮੇਰੇ ਨਾਲ ਪਹਿਲਾਂ ਕੀਤੀ ਨਹੀਂ ਸੀ। ਅੱਛਾ ਅੱਛਾ, ਮੇਰੇ ਕੋਲ ਸਮਝਿਆ ਹੀ ਨਹੀਂ ਗਿਆ ਫਿਰ। ਤੁਸੀਂ ਕਿਹਾ ਸੀ ਨਾ ਕੱਲੀ ਕੱਲੀ ਆ, ਮੈਂ ਤਾਂ ਸੋਚਿਆ ਭੈਣ ਭਰਾ ਹੋਣੇ ਆ, ਮੈਨੂੰ ਇਹ ਨਹੀਂ ਪਤਾ ਵੀ ਭਰਾ ਹੈ ਨਹੀਂ ਆ। ਚੱਲ ਕੋਈ ਗੱਲ ਨਹੀਂ, ਰਿਸ਼ਤਾ ਤੇ ਕਰਨਾ ਹੀ ਆ ਉਹਨਾਂ ਨੇ, ਇੱਥੇ ਨਾ ਕਰਨਗੇ ਹੋਰ ਕਿਤੇ ਕਰਨਾ ਵਾ। ਨਹੀਂ ਨਹੀਂ, ਮੈਨੂੰ ਤੇ ਕੁੜੀ ਬੜੀ ਪਸੰਦ ਜੇ, ਤੁਹਾਡੇ ਭਾਜੀ ਨੂੰ ਵੀ ਬੜੀ ਪਸੰਦ ਆ। ਦਲਜੀਤ ਆ, ਦਲਜੀਤ ਨੂੰ ਵਿਖਾਈ ਫੋਟੋ, ਆਂਦਾ ਸੀ ਮੰਮੀ ਵੇਖ ਲਓ ਜਿੱਦਾਂ ਤੁਹਾਨੂੰ ਚੰਗਾ ਲੱਗਦਾ। ਪਹਿਲਾਂ ਤਾਂ ਨਹੀਂ ਮੰਨਦਾ, ਫਿਰ ਮੈਂ ਕਿਹਾ ਵੀ ਤੇਰਾ ਬਾਹਰ ਦਾ ਕੰਮ ਬਣ ਵੀ ਜਾਊਗਾ ਨਾ ਤੇ ਕੋਈ ਗੱਲ ਨਹੀਂ, ਵਿਆਹ ਕਰਕੇ ਨਾ ਤੇ ਫੇਰ ਹੀ ਤੈਨੂੰ ਘੱਲਣਾ ਵਾ, ਸਾਡੇ ਲਾਗੇ ਰੌਣਕ ਹੋ ਜਾਊਗੀ। ਪੱਕੀ ਤਰੀਕ ਕਰਕੇ ਮੈਨੂੰ ਦੱਸ ਦਿਓ ਹੁਣ।
ਠੀਕ ਆ, ਠੀਕ ਆ, ਚਲੋ ਠੀਕ ਆ, ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਰਮਨ, ਫੋਨ ਕਿਹਦਾ ਸੀ?
ਫੋਨ ਭੈਣ ਜੀ ਦਾ ਆਉਣ ਡਿਆ ਸੀ।
ਕੀ ਕਹਿੰਦੇ?
ਤੁਹਾਨੂੰ ਮੈਂ ਦੱਸਿਆ ਤਾਂ ਕੱਲ ਹੈ ਹੀ ਵੀ ਰਿਸ਼ਤੇ ਦੀ ਡੇ ਜਿਹੜੀ ਗੱਲ ਕਰਨ, ਉਹੀ ਡੇ ਆ ਵੀ ਕੁੜੀ ਵਾਲੇ ਤਾਂ ਮੰਨਣ ਡੇ ਆ।
ਅੱਛਾ।
ਉਹਨਾਂ ਨੇ ਪੁੱਛ ਦੱਸ ਕਰ ਲਈ ਹੋਊਗੀ, ਧੀਆਂ ਵਾਲੇ ਕਰਦੇ ਹੀ ਆ।
ਅੱਛਾ। ਓਏ ਆਹੋ।
ਤੇ ਕੁੜੀ ਸੋਹਣੀ ਸੁਨੱਖੀ ਤੁਸੀਂ ਵੇਖੀ ਆ।
ਕੁੜੀ ਤੇ ਸੋਹਣੀ ਆ।
ਕਹਿਣ ਡੇ ਕਿ ਵੀ ਕਰ ਲਓ ਤੁਸੀਂ ਭੈਣ ਜੀ ਆਪਣੀ ਨਾਲ ਗੱਲ, ਭੂਆ ਨਾਲ, ਦਲਜੀਤ ਦੀ ਨਾਲ।
ਅੱਛਾ।
ਤੇ ਮੈਂ ਕਿਹਾ ਉਹਦੇ ਨਾਲ ਗੱਲ ਕਾਹਦੀ ਕਰਨੀ ਆ। ਸਰਦਾਰ ਜੀ ਮੇਰੀ ਸੁਣੋ ਗੱਲ, 5 ਕਿੱਲੇ ਕੁੜੀ ਨੂੰ ਜ਼ਮੀਨ ਦੇ ਵੀ ਆਉਂਦੇ ਆ, ਭੈਣ ਭਰਾ ਹੋਰ ਹੈ ਨੀਗਾ।
ਓਏ ਉਹ ਤੇ ਰਮਨ ਗੱਲ ਇਹ ਆ ਵੀ ਕੁੜੀ ਵੀ ਮੂੰਹ ਮੱਥੇ ਲੱਗਣੀ ਚਾਹੀਦੀ ਹੈ ਕਿ ਨਹੀਂ?
ਤੁਸੀਂ ਫੋਟੋ ਵੇਖੀ ਤੇ ਹੈਗੀ ਆ, ਕਿੱਦਾਂ ਦੀਆਂ ਗੱਲਾਂ ਕਰਨ ਡੇ।
ਉਹ ਫੋਟੋ ਤੇ ਲੱਗੀ ਆ, ਚਲੋ ਕੋਈ ਗੱਲ ਨਹੀਂ, ਜੇ ਠੀਕ ਆ ਤੇ ਫਿਰ ਠੀਕ ਆ।
ਵੇਖੋ ਮੇਰੀ ਸੁਣੋ ਗੱਲ, ਇਹ ਤੇ ਨਾ ਸੋਨੇ ਤੇ ਸੁਹਾਗਾ ਹੋਣ ਵਾਲੀ ਗੱਲ ਵਾ। 6 ਕਿੱਲੇ ਸਾਡੇ ਕੋਲ ਪਹਿਲਾਂ ਹੈਗੇ ਆ, 5 ਕਿੱਲੇ ਇਹ ਆ ਗਏ, ਪੂਰੇ 11 ਕਿੱਲੇ ਹੋ ਜਾਣੇ ਆ ਮੇਰੇ ਪੁੱਤ ਦੀ ਜ਼ਮੀਨ। ਤੇ ਲਵਲੀ ਨੇ ਕੀ ਜਾਣਨਾ ਵਾ, ਮੇਰਾ ਪੁੱਤ ਬਾਹਰ ਜਾਵੇ ਜਾਂ ਨਾ ਜਾਵੇ, ਇੱਥੇ ਹੀ ਸਰਦਾਰ ਰਖਵਾਊਗਾ।
ਓਏ ਉਹ ਤੇ ਗੱਲ ਰਮਨ ਹੈਗੀ ਆ, ਤੇ ਇਹਦੀ ਵੀ ਫੋਟੋ ਭੇਜਣੀ ਸੀ ਨਾ ਕੁੜੀ ਨੂੰ।
ਉਹ ਕੋਈ ਗੱਲ ਨਹੀਂ, ਜਿਹੜੇ ਨਾ ਖਾਨਦਾਨੀ ਬੰਦੇ ਆ ਨਾ, ਉਹ ਰੰਗ ਨਹੀਂ ਵੇਂਦੇ ਹੁੰਦੇ, ਉਹ ਘਰ ਬਾਹਰ ਬੰਦੇ ਵੇਂਦੇ ਹੁੰਦੇ ਆ ਵੀ ਗਾੜੀ ਚੰਗੇ ਆ, ਮਿਲਣਸਾਰ ਵਾ। ਰੰਗ ਤੇ ਦੋ ਹੀ ਹੁੰਦੇ ਆ, ਜਾਂ ਕਾਲਾ ਤੇ ਜਾਂ ਗੋਰਾ। ਤੇ ਨਾਲੇ ਮੇਰੇ ਪੁੱਤ ਨੂੰ ਕੀ ਹੋਇਆ ਵਾ, ਇਹਦੇ ਰੰਗ ਵੱਲ ਨਾ ਵੇਖੋ, ਇਹ ਪਸੰਦ ਆ ਹੀ ਜਾਣਾ ਵਾ। ਤੇ ਤੁਸੀਂ ਨਾ ਕੁੜੀ ਵਾਲੇ ਵੀ ਨਾ ਵੇਖੋ, ਕੁੜੀ ਬੜੀ ਸੋਹਣੀ ਆ, ਇਹ ਵੀ ਨਾਲ ਵੇਖੋ ਪੂਰੇ 5 ਕਿੱਲੇ ਆਉਣ ਡੇ ਆ, ਇੱਕ ਤੀਰ ਨਾਲ ਦੋ ਨਿਸ਼ਾਨੇ ਵੱਜਣ ਡੇ ਆ। ਕੁੜੀ ਵੀ ਸੋਹਣੀ ਆ ਤੇ ਜ਼ਮੀਨ ਵੀ 5 ਕਿੱਲੇ ਆ।
ਫਿਰ ਇਦਾਂ ਕਰਦੇ ਆ, ਫਿਰ ਵੇਖ ਵਿਖਾਵਾ ਰਹਿਣ ਦਿੰਦੇ, ਫਿਰ ਸਿੱਧਾ ਹੀ ਵਿਆਹ ਹੀ ਕਰ ਲੈਂਦੇ ਆ।
ਕੁੜੀ ਤਾਂ ਮੈਨੂੰ ਸੋਹਣੀ ਲੱਗੀ ਆ, ਤੇ ਬਹੁਤਾ ਆਪਾਂ ਚੱਕਰਾਂ ਦੇ ਵਿੱਚ ਵੀ ਕੀ ਪੈਣਾ। ਜੇ ਹੋਰ ਭੈਣ ਭਰਾਵਾਂ ਨੂੰ ਦੱਸਾਂਗੇ, ਕਿਸੇ ਨੇ ਕਹਿਣਾ ਵਾ ਮੁੰਡਾ ਕਿੱਥੇ ਜਾ ਕੇ ਵਿਆਹ ਕਰੂਗਾ, ਆਹ ਗੱਲ ਏਦਾਂ ਵਾ। ਤੇ ਕੋਈ ਗੱਲ ਨਹੀਂ, ਜਦੋਂ 5 ਕਿੱਲੇ ਆਉਂਦੇ ਮੁੰਡੇ ਨੇ ਕਿੱਥੇ ਬਹਿਣਾ ਵਾ, ਆਪਣਾ ਘਰ ਬੜਾ ਵਧੀਆ ਵਾ।
ਉਹ ਮੈਨੂੰ ਤੇ ਇਹ ਆ ਵੀ ਜੇ ਕਿਤੇ ਸ਼ਰੀਕੇ 'ਚ ਪਤਾ ਲੱਗ ਗਿਆ ਵੀ ਇਹਨਾਂ ਨੂੰ 5 ਕਿੱਲੇ ਆਉਂਦੇ ਆ ਤੇ ਕੋਈ ਭਾਨੀ ਨਾ ਮਾਰਦੇ।
ਉਹ ਨਹੀਂ ਮਾਰਦਾ।
ਮੈਂ ਤਾਂ ਕਹਿੰਦਾ ਚੁੰਨੀ ਚੜਾ ਕਰ ਦਈਏ ਨਾ ਸਿੱਧਾ ਹੀ।
ਚੱਲ ਕੋਈ ਨਹੀਂ, ਇਹ ਤਾਂ ਆਪਾਂ ਸਲਾਹ ਕਰਕੇ ਨਾ ਪਰਿਵਾਰ ਵਿੱਚ ਬਹਿ ਕੇ ਤੇ ਵੇਖ ਲੈਨੇ ਆ। ਮੁੰਡੇ ਦੀ ਵੀ ਸਲਾਹ ਲੈਣੀ ਕਿ ਨਹੀਂ, ਉਹ ਕੀ ਕਹਿੰਦਾ ਵਾ। ਵਿਆਹ ਇੱਕੋ ਵਾਰ ਹੀ ਹੁੰਦਾ ਹੁੰਦਾ ਵਾ, 100 ਬੱਚੇ ਦੀਆਂ ਰੀਝਾਂ ਹੁੰਦੀਆਂ ਵਾ।
ਉਹ ਰੀਝਾਂ ਵੀ ਪੂਰੀਆਂ ਕਰ ਦਾਂਗੇ।
ਚੱਲ ਮੈਂ ਕਰਦੀ ਦਲਜੀਤ ਨਾਲ ਗੱਲ ਤੇ ਫੇਰ ਵੇਖਨੀ ਕੀ ਜਾਂਦੀ।
ਚਲੋ ਠੀਕ ਆ। ਗੱਲ ਤੇ ਰਮਨ ਦੀ ਵੀ ਠੀਕ ਆ ਵੀ 5 ਕਿੱਲੇ ਪੈਲੀ ਆਉਣ ਡਈ ਆ। ਮੈਂ ਤਾਂ ਕਹਿੰਦਾ ਵਾਂ ਵੀ ਰੌਲਾ ਪਾਉਣ ਤੋਂ ਪਹਿਲਾਂ ਨਾ ਸਿੱਧਾ ਹੀ ਵਿਆਹ ਦਾ ਕੰਮ ਕਰ ਲਈਏ, ਇਹ ਨਾ ਕੋਈ ਭਾਨੀ ਮਾਰਦੇ ਭਲਕੇ। ਇਦਾਂ ਹੀ ਕਰਦੇ ਆ।
ਚਲੋ ਠੀਕ ਆ ਭੈਣ ਜੀ, ਕੋਈ ਨਹੀਂ, ਫੋਟੋ ਤੇ ਮੈਂ ਪਾ ਹੀ ਦਿੱਤੀ ਆ ਦਲਜੀਤ ਦੀ, ਵਿਖਾ ਲਿਓ ਤੁਸੀਂ ਇੱਕ ਵਾਰ ਉਹਨਾਂ ਨੂੰ। ਤੇ ਜੇ ਉਹਨਾਂ ਨੇ ਉਦਾਂ ਵੀ ਝਾਤੀ ਮਾਰਨੀ ਹੋਊਗੀ ਤਾਂ ਕੋਈ ਗੱਲ ਨਹੀਂ, ਮਾਰ ਲੈਣ। ਬਹੁਤਾ ਟਾਈਮ ਨਾ ਪਾਇਓ, ਜੇ ਮੁੰਡਾ ਪਸੰਦ ਹੋਊ ਨਾ, ਅਸੀਂ ਜ਼ਿਆਦਾ ਲੰਮਾ ਚੌੜਾ ਕੰਮ ਨਹੀਂ ਕਰਨਾ, ਸਿੱਧੀ ਵਿਆਹ ਦੀ ਗੱਲ ਕਰੋ ਤੁਸੀਂ ਤੇ ਤਰੀਕ ਦੱਸੋ ਸਾਨੂੰ। ਹਾਂਜੀ ਹਾਂਜੀ, ਨਹੀਂ ਰਿਸ਼ਤੇਦਾਰ ਅਸੀਂ ਕਿਹੜਾ ਸੱਦਣਾ ਵਾ, ਭੂਆ ਵਾ ਇੱਕ ਇਹਨਾਂ ਦੀ, ਉਹ ਇੱਕ ਦਿਨ ਪਹਿਲਾਂ ਦੱਸ ਦਾਂਗੇ ਉਹਨੂੰ।
ਚੱਲ ਕੋਈ ਨਹੀਂ, ਕਰਕੇ ਗੱਲ ਤਾਂ ਦੱਸੋ ਫਿਰ ਮੈਨੂੰ। ਭੈਣ ਜੀ, ਜੇ ਆਹ ਰਿਸ਼ਤਾ ਜਿਹੜਾ ਸਿਰੇ ਚੜ ਗਿਆ ਨਾ, ਲੋਕੀ ਤਾਂ ਛਾਪਾਂ ਪਾਉਂਦੇ ਵਿਚੋਲਿਆਂ ਨੂੰ। ਮੈਂ ਚੂੜੀ ਪਾਉਂ 1.5 ਤੋਲੇ ਦੀ। ਪੱਕਾ ਪੱਕਾ, ਵਹੁਟੀ ਦੇ ਗਹਿਣੇ ਦੇ ਨਾਲ ਹੀ ਬਣਾਉਂਗੀ। ਉਹ ਚੰਗਾ ਚੰਗਾ, ਬਹੁਤੇ ਮਸਕੇ ਨਾ ਲਾ, ਕਰਕੇ ਸਲਾਹ ਮੈਨੂੰ ਦੱਸ। ਕੱਟਦੀ ਆ ਮੈਂ ਫੋਨ ਫਿਰ।
ਮੰਮੀ ਬੈਠੇ ਜੇ?
ਬੈਠੀ ਤੇ ਇੱਧਰ ਆ, ਬਹਿ ਤੂੰ ਵੀ ਲਾਗੇ ਮੇਰੇ।
ਹਾਂਜੀ।
ਕਿੱਥੋਂ ਆਇਆ ਵਾਂ? ਫਿਰਦਾ ਹੀ ਰਹਿਣਾ ਸਾਰਾ ਦਿਨ।
ਉਹ ਇੱਥੇ ਮੁੰਡੇ ਲਾਗੇ ਖਲੋਤਾ ਸੀ ਬਾਹਰ ਹੀ।
ਹੁਣ ਨਾ ਮੁੰਡਿਆਂ ਦੇ ਨਾਲ ਨਾ ਜਾਇਆ ਕਰ।
ਕਿਉਂ, ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਤੇਰਾ ਰਿਸ਼ਤਾ ਹੋਣ ਡਿਆ ਵਾ।
ਮੰਮੀ, ਜੇ ਰਿਸ਼ਤਾ ਹੋਣ ਡਿਆ ਵਾ, ਫਿਰ ਬਾਹਰ ਜਾਣਾ ਬੰਦ ਕਰਦਾ ਮੈਂ ਮੁੰਡਿਆਂ ਨਾਲ?
ਤੇ ਕਰਨਾ ਨਹੀਂਗਾ ਵੇ ਨਖੱਤਿਆ, ਮੇਰੀ ਪੂਰੀ ਗੱਲ ਤੇ ਸੁਣ ਲਾ, ਵਿੱਚੇ ਹੀ ਟੋਕਾ ਟਕਾਈ ਡੈ ਪਿਆ ਵਾਂ ਕਰਨ।
ਹਾਂਜੀ। ਦੱਸੋ।
ਪੂਰੇ 5 ਕਿੱਲੇ ਆਉਂਦੇ ਹੀ ਕੁੜੀ ਨੂੰ।
ਅੱਛਾ।
ਜ਼ਮੀਨ ਵੀ ਨਾਲ ਹੀ ਓ ਤੇ ਕੁੜੀ ਵੀ ਸੋਹਣੀ ਸੁਨੱਖੀ ਓ। ਤੂੰ ਆਪੇ ਹੀ ਦੱਸ ਦੇ ਵੀ ਮੁੰਡਿਆਂ ਨਾਲ ਫਿਰਨਾ ਵਾ ਕਿ ਵਿਆਹ ਕਰਾਉਣਾ ਵਾ।
ਮੈਨੂੰ ਤੇ ਆਹ ਗੱਲ ਦੱਸੀ ਨਹੀਂ ਤੁਸੀਂ, ਪਹਿਲਾਂ ਦੱਸੀ ਨਹੀਂ, ਮੈਂ ਕਿਉਂ ਜਾਂਦਾ ਬਾਹਰ?
ਮੈਨੂੰ ਵੀ ਹੁਣੀ ਪਤਾ ਲੱਗਾ ਵਾ, ਜਦੋਂ ਪਤਾ ਲੱਗਣਾ ਫੇਰ ਦੱਸਣਾ ਸੀ।
ਅੱਛਾ।
6 ਕਿੱਲੇ ਪਹਿਲਾਂ ਵਾ, 5 ਆਹ ਰਲ ਜਾਣੇ ਆ, ਪੂਰੇ 11 ਕਿੱਲੇ ਹੋ ਜਾਣੇ ਆ। ਸਰਦਾਰ ਅਖਵਾਉਣਾ ਤੂੰ।
ਚਲੋ ਠੀਕ ਹੈ, ਮੈਂ ਕਿਉਂ ਬਾਹਰ ਜਾਣਾ ਫਿਰ? ਤੁਸੀਂ ਰਿਸ਼ਤਾ ਕਰਾਓ, ਕੋਈ ਗੱਲ ਨਹੀਂ।
ਬਹੁਤਾ ਧੁੱਪੇ ਛਾਵੇਂ ਫਿਰਿਆ ਨਾ ਕਰ, ਘਰੇ ਰਿਹਾ ਕਰ। 2 ਏਸੀ ਲੱਗੇ ਆ, ਪਰ ਪਤਾ ਨਹੀਂ ਤੈਨੂੰ ਕੀ ਫਸੀ ਪਈ ਆ ਵੀ ਸਾਰੀ ਦੁਪਹਿਰ ਨਾ ਸੜਕਾਂ ਤੇ ਫਿਰਦੇ ਲੰਘਾਉਣੀ ਹੁੰਦੀ ਤੂੰ।
ਉਹ ਮੰਮੀ, ਅੱਗੇ ਤੋਂ ਨਹੀਂ ਜਾਂਦਾ, ਕੋਈ ਗੱਲ ਨਹੀਂ। ਹੁਣ ਤੁਸੀਂ ਦੱਸਤਾ ਨਾ ਮੈਨੂੰ।
ਇਸ ਗੱਲ ਦਾ ਧਿਆਨ ਰੱਖੀ।
ਬਸ ਇਹ ਧਿਆਨ ਰੱਖਿਓ, ਕੋਈ ਭਾਨੀ ਭੁਣੀ ਨਾ ਮਾਰ ਦੇ।
ਭਾਨੀ ਕੀ ਮਾਰਨੀ ਆ, ਤੇਰੀ ਚੰਦਰੀ ਜ਼ਬਾਨ ਵਾ ਵੀ ਦੱਸਣ ਡੈ ਪੈਣਾ ਲੋਕਾਂ ਨੂੰ ਵੀ ਮੇਰਾ ਰਿਸ਼ਤਾ ਹੋਣ ਡਿਆ ਤੇ ਆਹ ਗੱਲ ਏਦਾਂ ਤਾਂ ਆਹ ਗੱਲ ਏਦਾਂ।
ਉਹ ਨਹੀਂ ਦੱਸਦਾ ਮੈਂ। ਚਲੋ ਆਓ, ਰੋਟੀ ਦਿਓ ਮੈਨੂੰ।
ਚੱਲ ਤੁਰ।
ਆ ਜਾਓ।
ਚੱਲ ਇਹਨੂੰ ਮੈਂ ਸਮਝਾ ਤੇ ਦਿੱਤਾ ਵਾ, ਕੋਈ ਗੱਲ ਨਹੀਂ, ਮੈਨੂੰ ਤਾਂ ਲੱਗਦਾ ਸਮਝ ਹੀ ਜਾਊਗਾ। 5 ਕਿੱਲੇ ਥੋੜੇ ਨਹੀਂ ਹੁੰਦੇ, ਰੋਡ ਦੇ ਉੱਤੇ ਪੈਲੀ ਦੱਸਣ ਡਏ ਆ, ਪੂਰੇ ਨਾ 2 ਕਰੋੜ ਦੀ ਆ। ਲੈ ਦੱਸ, ਜੇ ਇੰਨੇ ਦੀ ਆ ਜੇ ਜਾਇਦਾਦ ਸਾਡੇ ਕੋਲ, ਅਸੀਂ ਤੇ ਫਿਰ ਰਾਜੇ ਹੀ ਰਾਜੇ ਆ।
ਮੰਮੀ ਤੇ ਗੱਲ ਤੇ ਵੈਸੇ ਠੀਕ ਆ। ਜੇ ਇੰਨੀ ਪੈਲੀ ਮੈਨੂੰ ਆ ਜੇ, 11 ਕਿੱਲੇ ਪੈਲੀ ਬਣਦੀ ਮੇਰੀ, ਫਿਰ ਤਾਂ ਮੈਂ ਇੱਥੇ ਐਸ਼ ਕਰੂੰਗਾ, ਮੈਨੂੰ ਬਾਹਰ ਜਾਣ ਦੀ ਕੀ ਲੋੜ ਆ?
ਹਾਂਜੀ ਹਾਂਜੀ ਮਿੰਟੇ ਭਾਜੀ, ਉਹ ਬੈਗ ਤੁਹਾਨੂੰ ਕਿਹਾ ਸੀ ਤੇ ਤੁਸੀਂ ਇਦਾਂ ਕਰਿਓ, ਕੱਢ ਕੇ ਰੱਖਿਓ, ਅਸੀਂ ਜਾਂਦੇ ਜਾਂਦੇ ਫੜ ਲੈਂਦੇ ਤੁਹਾਡੇ ਕੋਲੋਂ। ਠੀਕ ਜੇ? ਹਾਂਜੀ ਹਾਂਜੀ, ਆ ਗਏ ਆ ਗਏ।
ਆ ਗਏ ਤੁਸੀਂ?
ਹਾਂ, ਮੈਂ ਨਾ ਉਹਨੂੰ ਕੀਤਾ ਮਿੰਟੇ ਨੂੰ ਫੋਨ।
ਅੱਛਾ।
ਤੇ ਉਹ ਕਹਿੰਦੇ ਸੀ ਲੈ ਜਿਓ ਬੈਗ।
ਠੀਕ ਠੀਕ ਆ।
ਉਹ ਲਵਲੀ ਦੀ ਨਾ ਹੁਣ ਟਿਕਟ ਹੋ ਜਾਣੀ ਇੱਕ ਦੋ ਦਿਨਾਂ 'ਚ।
ਹਾਂਜੀ।
ਤੇ ਉਹ ਕਹਿੰਦਾ ਸੀਗਾ ਵੀ ਤਿਆਰੀ ਕਰ ਲਓ ਏਜੰਟ ਉਹਦਾ। ਠੀਕ ਆ।
ਚਲੋ ਇਹ ਤਾਂ ਚੰਗੀ ਗੱਲ ਆ ਵੀ ਇਹਦਾ ਕੰਮ ਬਣ ਗਿਆ। ਚੱਲ ਚੱਲ ਜੂਗਾ ਮੁੰਡਾ ਤਾਂ ਆਪਣੇ ਆਰੇ ਲੱਗ ਜੂਗਾ ਕਿਤੇ।
ਹੂੰ ਹੂੰ।
ਤੇ ਬਾਕੀ ਹੁਣ ਜਿਹੜੀ ਤਿਆਰੀ ਉਹਦੀ ਰਹਿੰਦੀ ਹੈ ਨਾ, ਉਹ ਨਾਲ ਹੋ ਕੇ ਨਾ ਆਪ ਕਰਵਾ ਦਿਓ। ਤੇ ਹਾਂਜੀ।
ਹੁਣ ਬੈਗ ਦੇ ਆਉਂਦੇ ਆ ਤੇ ਜਿਹੜਾ ਕੋਈ ਸਮਾਨ ਖਰੀਦਣਾ ਨਾ, ਉਹ ਵੀ ਉੱਥੋਂ ਲੈ ਲੈਂਦੇ ਹਾਂ ਜਾਂ ਤਾਂ ਉਹਨੂੰ ਸੱਦ ਲੈਂਦੇ ਹਾਂ ਉੱਥੇ ਲਵਲੀ ਨੂੰ।
ਹੂੰ ਹੂੰ।
ਠੀਕ ਹੈ।
ਮੈਂ ਕਹਿਣ ਡਈ ਆ ਵੀ ਇਦਾਂ ਹੀ ਕਰੋ, ਸ਼ਹਿਰ ਉਹਨੂੰ ਸੱਦ ਲਓ ਤੇ ਜੇ ਨਹੀਂ ਨਾ ਤੇ ਜਿਹੜਾ ਕੋਈ ਸਮਾਨ ਰਹਿੰਦਾ ਉਹਨੂੰ ਪੁੱਛ ਲਓ, ਉਹ ਲੈ ਕੇ ਤੇ ਫਿਰ ਦੇ ਦਿਓ।
ਹੂੰ। ਚਲੋ ਕੋਈ ਗੱਲ ਨਹੀਂ, ਜਾਂਦੇ ਹਾਂ ਨਾਲੇ ਲੈ ਆਉਂਦੇ ਸਮਾਨ ਜਿਹੜਾ ਕਹਿੰਦੇ।
ਅੱਛਾ ਗੱਲ ਸੁਣੋ ਮੇਰੀ, ਤੇ ਜੋਬਨ ਨਾਲ ਤੁਹਾਡੀ ਗੱਲ ਹੋਈ ਹੈ, ਜੋਤ ਹੁਣਾਂ ਨਾਲ?
ਉਹ ਵੀ ਚੱਲ ਜਾਣਗੇ, ਉਹ ਕਹਿੰਦੇ ਸੀ ਵੀ ਅਸੀਂ ਬਾਅਦ 'ਚ ਚੱਲ ਜਾਂਗੇ ਇੱਦਾਂ। ਜਿਹੜਾ ਕੋਈ ਸਮਾਨ ਰਹੂਗਾ ਨਾ, ਉਹ ਲੈ ਆਉਣਗੇ, ਨਾਲੇ ਪੈਕ ਪੂਕ ਕਰਾ ਆਉਣਗੇ, ਠੀਕ ਆ?
ਅੱਛਾ। ਹੂੰ ਹੂੰ। ਆਹੋ, ਚਲੋ ਇਦਾਂ ਹੀ ਕਰ ਲੈਣਗੇ।
ਤੇ ਅੱਜ ਅਸੀਂ ਲੈ ਕੇ ਦੇ ਆਈਏ ਉਹਨਾਂ ਨੂੰ ਬੈਗ, ਤੇ ਜਿਹੜਾ ਕੋਈ ਸਮਾਨ ਕਹਿੰਦਾ ਵਾ ਲਵਲੀ, ਤੁਹਾਨੂੰ ਪੁੱਛ ਲਾਂਗੇ।
ਹਾਂਜੀ। ਚਲੋ ਮੈਂ ਨਾ ਕਰ ਲੂੰਗੀ ਜੋਤ ਨਾਲ ਗੱਲ, ਜੇ ਨਾ ਹੋਊਗੀ ਨਾ ਤੇ ਮੁੜ ਕੇ ਜੋਤ ਚੱਲ ਜੂਗੀ, ਵੇਖ ਆਊਗੀ, ਜਿਹੜਾ ਕੋਈ ਰਹਿੰਦਾ ਹੋਊਗਾ ਨਾ ਤੇ ਫਿਰ ਨਾਲ ਜਾ ਕੇ ਸਮਾਨ ਲਿਆ ਦੂਗੀ ਉਹ।
ਹੂੰ ਹੂੰ ਹਾਂ, ਇੱਦਾਂ ਕਰ ਲਿਓ।
ਤੇ ਗੱਲ ਸੁਣੋ ਮੇਰੀ, ਜੇ ਤੁਹਾਨੂੰ ਮੈਂ ਨਾ ਆਪਣੇ ਦਿਲ ਦੀ ਗੱਲ ਦੱਸਾਂ ਨਾ, ਤੇ ਮੈਨੂੰ ਬੜੀ ਖੁਸ਼ੀ ਹੋਣ ਡਈ ਆ ਵੀ ਚੱਲ ਤੁਸੀਂ ਇੰਨਾ ਸਾਥ ਦੇਣ ਡੇ ਜੇ।
ਹੂੰ।
ਪਹਿਲਾਂ ਚਲ ਤੁਸੀਂ ਜੋਤ ਦੇ ਵਿਆਹ ਵਾਸਤੇ ਵੀ ਨਾ ਪੂਰਾ ਸਾਥ ਦਿੱਤਾ, ਹੁਣ ਨਾ ਮੈਂ ਇਸ ਵਿੱਚ ਡਰਨ ਡਈ ਹਾਂ ਤੁਹਾਡੇ ਤੋਂ ਵੀ ਤੁਸੀਂ ਕਹਿਣਾ ਵੀ ਇੰਨਾ ਖਰਚਾ ਮੇਰਾ ਕਰਾਈ ਜਾਣ ਡਈ ਆ, ਵੀ ਪਹਿਲਾਂ ਮੈਂ ਹੁਣ ਮੁੰਡੇ ਵਾਸਤੇ ਲਾਇਆ ਆ।
ਉਹ ਯਾਰ ਕੋਈ ਗੱਲ ਨਹੀਂ, ਆਪਣੇ ਨਿਆਣੇ ਦੇ ਨਹੀਂ ਕਰੀਦੇ, ਉਹਨਾਂ ਦੇ ਨਹੀਂ ਕੀਤਾ ਤੇ ਇਹ ਵੀ ਤਾਂ ਉਹਨਾਂ ਵਰਗਾ ਹੀ ਆ, ਫਿਰ ਕੀ ਹੋਇਆ?
ਚਲੋ ਬਹੁਤ ਵਧੀਆ ਹੈ ਕਿ ਤੁਹਾਡੀ ਸੋਚ ਵਧੀਆ ਆ, ਤੁਸੀਂ ਉਹਦੇ ਬਾਰੇ ਵੀ ਸੋਚਣ ਡੇ ਜੇ। ਮੈਂ ਤਾਂ ਇਹੋ ਕਹਿੰਦੀ ਹਾਂ ਵੀ ਚੱਲ ਜੇ ਮੇਰੇ ਭਰਾ ਭਰਜਾਈ ਹੁੰਦੇ ਨਾ, ਤੇ ਅੱਜ ਸਾਨੂੰ ਨਾ ਇਹ ਹੀ ਵੀ ਕਿਸੇ ਚੀਜ਼ ਦੀ ਥੋੜ ਤਾਂ ਨਹੀਂ ਉੱਥੇ ਵੀ ਹੈਗੀ, ਸਭ ਕੁਝ ਉਹਨਾਂ ਕਰ ਹੀ ਲੈਣਾ ਸੀ। ਪਰ ਮੈਂ ਕਹਿੰਦੀ ਵੀ ਨਿਆਣਾ ਇਹ ਸੋਚੇ ਨਾ ਵੀ ਮੇਰੇ ਬਾਰੇ ਕੋਈ ਸੋਚਦਾ ਨਹੀਂ ਗਾ।
ਉਹ ਕੋਈ ਨਹੀਂ, ਕਰਨ ਡਏ ਆ ਨਾ, ਸਭ ਵਧੀਆ ਹੋ ਜਾਣਾ ਵਾ, ਠੀਕ ਆ।
ਤੇ ਤੁਹਾਨੂੰ ਪਤਾ ਹੀ ਆ ਹੁਣ ਫਿਰ ਉਹਨਾਂ ਦਾ ਵੀ ਲਾਗੇ ਜਿਹੜਾ ਸੁਭਾਅ ਕਿੱਦਾਂ ਦਾ ਆ। ਚਲੋ ਮੈਂ ਨਾ ਸਬਜ਼ੀ ਬਣਾ ਲਾਂ ਤੇ ਫਿਰ ਮੈਂ ਤਿਆਰ ਹੀ ਆ ਤੇ ਚੱਲ ਜਾਂਦੇ ਆ।
ਹੂੰ ਹੂੰ ਚੱਲ ਠੀਕ ਆ। ਉਹ ਮੈਨੂੰ ਚੇਤਾ ਆਇਆ, ਉਹਨਾਂ ਸੁਖਜਿੰਦਰ ਹੋਣਾ ਨੂੰ ਨੀ ਦੱਸਿਆ?
ਹਾਂਜੀ।
ਲਵਲੀ ਨੇ ਗੱਲ ਨਹੀਂ ਕੀਤੀ?
ਨਹੀਂ ਨਹੀਂ, ਲਵਲੀ ਨੇ ਕੀਤੀ ਸੀ ਗੱਲ ਉਹਨਾਂ ਨਾਲ, ਇਹ ਦੱਸਿਆ ਸੀ ਵੀ ਮੇਰਾ ਬਾਹਰ ਦਾ ਕੰਮ ਬਣ ਗਿਆ ਆ ਤੇ ਮੈਂ ਜਾਣਾ ਆ, ਪਰ ਤੁਹਾਨੂੰ ਪਤਾ ਹੀ ਆ ਉਹਨਾਂ ਦੇ ਸੁਭਾਅ ਦਾ।
ਹੂੰ ਹੂੰ ਅੱਛਾ।
ਤੇ ਬਾਕੀ ਫਿਰ ਨਾ ਮੈਂ ਹੀ ਮਨਾ ਕਰ ਦਿੱਤਾ ਸੀ, ਮੈਂ ਕਿਹਾ ਤੂੰ ਰਹਿਣ ਦੇ ਹੁਣ ਨਾ ਜਾਈਂ ਤੂੰ, ਕੋਈ ਗੱਲ ਨਹੀਂ, ਜਦੋਂ ਜਾਏਂਗਾ ਨਾ ਬਾਹਰ ਉਦੋਂ ਮਿਲ ਕੇ ਬਸ ਉਹਨਾਂ ਚੱਲ ਜੀ।
ਹਾਂ ਹਾਂ
ਤੇ ਬਾਕੀ ਰਹੀ ਪੈਸੇ ਦੀ ਗੱਲ, ਤੇ ਉਹ ਤਾਂ ਸਾਰਾ ਅਰੇਂਜ ਹੋ ਹੀ ਗਿਆ ਹੁਣ, ਜੋਬਨ ਨੇ ਸਾਥ ਦੇ ਦਿੱਤਾ, ਤੁਸੀਂ ਦੇ ਦਿੱਤਾ, ਤੇ ਉਹਨਾਂ ਦੇ ਮਨ ਵਿੱਚ ਇਹੋ ਜਿਹੀਆਂ ਗੱਲਾਂ ਹੀ ਨਾ ਵੀ ਅਸੀਂ ਪੈਸੇ ਮੰਗਣ ਆਊਗਾ ਸਾਡੇ ਕੋਲ, ਜਾਂ ਉਹਨਾਂ ਦੇ ਮਨ ਵਿੱਚ ਨਾ ਇਹੋ ਹੀ ਆ ਵੀ ਲਵਲੀ ਸਾਡੇ ਕੋਲ ਪੈਸੇ ਮੰਗੇ ਤੇ ਕਿਤੇ ਨੂੰ ਵਿਆਜੀ ਦੇ ਗਏ ਲੈ ਕੇ ਜਾਂ ਕਿੱਦਾਂ।
ਹੂੰ ਹੂੰ
ਤੇ ਮੈਂ ਫਿਰ ਆ ਵੀ ਮਨਾ ਕਰ ਦਿੱਤਾ ਸੀ, ਮੈਂ ਲਵਲੀ ਪੁੱਤ ਤੂੰ ਹੁਣ ਨਾ ਉੱਧਰ ਜਾਈਂ, ਰਹਿਣ ਦੇ ਤੂੰ, ਮੈਂ ਘਰੇ ਰਹੀਂ, ਕੋਈ ਗੱਲ ਨਹੀਂ, ਤੂੰ ਆਪਣਾ ਕੰਮ ਕਰ, ਰਹਿਣ ਦੇ।
ਹੂੰ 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 ਚੱਲ ਠੀਕ ਆ, ਕੋਈ ਨਹੀਂ, ਹਾਂ ਕਰ ਲਓ ਫਿਰ ਚੱਲੀਏ।
ਚਲੋ ਠੀਕ ਹੈ, ਮੈਂ ਸਬਜ਼ੀ ਬਣਾ ਹੀ ਲਵਾਂ।
ਹਾਂ। ਲਵਲੀ ਪਿਆ ਵਾ?
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਅੱਛਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਬਹਿ ਜਾਓ।
ਇੱਦਾਂ ਪਿਆ?
ਉਦਾਂ ਹੀ ਲੰਮੇ ਪੈ ਗਿਆ ਸੀ ਰੋਟੀ ਪਾਣੀ ਖਾ ਕੇ, ਸੋਚਣ ਡਿਆ ਸੀ ਡੈਡੀ ਮੰਮੀ ਵੱਲੋਂ।
ਉਹ ਐਵੇਂ ਫਿਕਰ ਨਹੀਂ ਕਰੀਦੀ ਇਹਦੀ।
ਤੇ ਉਹ ਤੁਹਾਨੂੰ ਪਤਾ ਇਕੱਲਾ ਤੇ ਹੈਗਾ ਵਾਂ ਘਰ, ਤੇ ਚਲੀ ਜਾਂਦਾ ਖਿਆਲ ਉੱਧਰ।
ਹੂੰ
ਚੱਲ ਪੁੱਤ, ਗੱਲ ਸੁਣ ਮੇਰੀ, ਟੈਨਸ਼ਨ ਨਹੀਂ ਲਈਦੀ ਹਨਾ। ਜੇ ਉਹ ਹੁੰਦੇ ਤਾਂ ਹੋਰ ਚਾਅ ਹੋਣਾ ਸੀ ਉਹਨਾਂ ਨੂੰ, ਪਰ ਹੁਣ ਕਿਸੇ ਦੇ ਵੱਸ ਦੀ ਥੋੜੀ ਗੱਲ ਆ। ਹੈਂ।
ਉਹ ਆਹੋ, ਉਹ ਤੇ ਹੈ ਹੀ ਆ ਭੂਆ ਜੀ, ਪਰ ਫਿਰ ਵੀ ਖਿਆਲ ਚਲੀ ਜਾਂਦਾ।
ਹੂੰ। ਤੇ ਕਿਸ ਤਰ੍ਹਾਂ ਹੋਈ ਗੱਲ, ਦੱਸਿਆ ਕੁਛ?
ਹਾਂਜੀ, ਹੋਈ ਜੀ, ਉਹ ਕਹਿਣ ਡੇ ਵੀ ਇੱਕ ਦੋ ਦਿਨ ਚ ਦੇ ਦਾਂਗੇ ਪਾਸਪੋਰਟ ਤੇ ਫਿਰ ਟਿਕਟ ਕਰਾ ਲਿਓ।
ਅੱਛਾ, ਠੀਕ ਆ, ਚਲੋ ਕੋਈ ਗੱਲ ਨਹੀਂ, ਕਰਵਾ ਲਿਓ।
ਹਾਂਜੀ।
ਅੱਛਾ, ਹਾਂ ਠੀਕ ਠਾਕ ਪੁੱਤ, ਵਧੀਆ।
ਤੁਸੀਂ ਸੁਣਾਓ, ਠੀਕ ਠਾਕ?
ਤੂੰ ਸੁਣਾ, ਜੋਤ ਦਾ ਆਇਆ ਫੋਨ?
ਹਾਂਜੀ, ਠੀਕ ਠਾਕ ਆ ਉਹ ਵੀ।
ਅੱਛਾ ਅੱਛਾ, ਠੀਕ ਆ।
ਸਵੇਰੇ ਸਵੇਰੇ ਕਰ ਦਿੰਦੀ ਇੱਕ ਵਾਰੀ।
ਚੱਲ ਵਧੀਆ ਫਿਰ, ਉਹਦਾ ਵੀ ਨਾ ਧਿਆਨ ਰਹਿੰਦਾ ਤੇਰੇ 'ਚ।
ਹਾਂਜੀ। ਨਹੀਂ ਨਹੀਂ, ਠੀਕ ਠਾਕ ਆ ਉਹ।
ਹਾਂ, ਚੱਲ ਕਦੇ ਉਹ ਫੋਨ ਕਰ ਦਿੰਦੀ ਆ, ਕਦੇ ਤੂੰ ਆਪ ਕਰ ਲਿਆ ਕਰ, ਰਾਜੀ ਖੁਸ਼ੀ ਪੁੱਛ ਲਿਆ ਕਰ।
ਆਹ ਕਰ ਲਈਦਾ ਆਪ ਵੀ ਉਹਨੂੰ, ਅਵਲ ਤੇ ਉਹ ਕਰ ਦਿੰਦੀ ਹੈ।
ਠੀਕ ਠੀਕ ਆ।
ਹਾਂਜੀ।
ਤੇ ਕਿੱਦਾਂ ਹੋ ਗਈ ਤਿਆਰੀ ਤੁਰੀ ਪੁੱਤ ਕੋਈ?
ਤਿਆਰੀ ਤੁਰੀ ਹੋ ਹੀ ਗਈ ਆ, ਕੱਪੜੇ ਕੁਪੜੇ ਤੇ ਪਾ ਕੇ ਰੱਖੇ ਆ।
ਅੱਛਾ, ਠੀਕ ਠੀਕ ਆ।
ਤੇ ਬਾਕੀ ਇਹ ਆ ਵੀ ਚਲੋ ਜਦੋਂ ਹੁਣ ਟਿਕਟ ਹੋਊਗੀ ਫਿਰ।
ਲਵਲੀ, ਇਸ ਤਰ੍ਹਾਂ ਕਰ, ਤੂੰ ਚੱਲ ਮੇਰੇ ਨਾਲ, ਜਿਹੜਾ ਕੋਈ ਸਮਾਨ ਲੈਣਾ ਨਾ ਤੇ ਲੈ ਆਈਏ।
ਹਾਂਜੀ। ਹਾਂਜੀ।
ਮੈਂ ਕਿਹਾ ਬੈਗ ਉੱਥੇ ਉਹਨੂੰ ਮਿੰਟੇ ਨੂੰ, ਆਹੋ, ਤੇ ਕਹਿੰਦਾ ਲੈ ਜਾਓ।
ਅੱਛਾ ਜੀ। ਆਹ ਬੈਗ ਦੀ ਤੇ ਹੈਗੀ ਸੀ ਲੋੜ, ਦੋ ਕੁ ਹੁੰਦੇ ਤੇ ਚੱਲ ਸਰ ਜਾਣਾ ਸੀ।
ਹੂੰ। ਆ ਕਿਹਾ ਦੋ ਹੀ ਉਹਨੂੰ ਕਿਹਾ ਵਾ।
ਅੱਛਾ ਅੱਛਾ।
ਹੂੰ। ਤੇ ਅਸੀਂ ਲੈ ਆਉਂਦੇ ਜਾ ਕੇ।
ਵੇਖ ਲਓ, ਨਹੀਂ ਤੇ ਮੈਂ ਇਕੱਲਾ ਚੱਲ ਜਾਂਦਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਤੇ ਨਾਲੇ ਜਿਹੜੀ ਕੋਈ ਚੀਜ਼ ਲੈਣੀ ਆ ਨਾ,
ਨਹੀਂ ਨਹੀਂ, ਤੁਸੀਂ
ਹਾਂਜੀ।
ਉਹਦੀ ਲਿਸਟ ਬਣਾ ਲਾ, ਨਾਲੇ ਚੇਤਾ ਰਹੂਗਾ।
ਉੱਦਾਂ ਤੇ ਚੇਤਾ ਹੀ ਆ, ਚਲੋ ਲਿਖ ਲੈਂਦੇ ਹਾਂ ਵੈਸੇ।
ਆਹੋ,
ਹਾਂਜੀ।
ਉਹ ਤੂੰ ਲਿਸਟ ਹੀ ਬਣਾ ਲਾ, ਫੇਰ
ਮੁੜ ਕੇ ਫੇਰ
ਹਾਂਜੀ।
ਕੋਈ ਭੁੱਲ ਗਿਆ ਨਾ ਤੇ ਫੇਰ ਔਖਾ ਹੋਊਗਾ। ਹੁਣ ਇੱਕੋ ਵਾਰੀ ਨਾ ਇਹ ਕੰਮ ਨਿਬੇੜ ਆਓ, ਠੀਕ ਹੈ?
ਕੋਈ ਗੱਲ ਨਹੀਂ, ਫਿਰ ਮੈਂ ਬਣਾ ਲੈਂਦਾ।
ਤੇ ਗੱਲ ਸੁਣ ਮੇਰੀ, ਤੂੰ ਆਪਣੇ ਫੁੱਫੜ ਜੀ ਦੇ ਨਾਲ ਹੀ ਜਾ, ਤੇ ਮੈਂ ਨਾ ਇੱਥੇ ਘਰ ਦਾ ਕੋਈ ਕੰਮ ਕੁਮ ਜਿਹੜਾ ਕਰਨ ਵਾਲਾ ਨਾ ਹੋਵੇ, ਸਾਫ਼ ਸਫਾਈ ਉਹ ਕਰ ਲੈਣੀ ਆ।
ਚਲੋ ਵੇਖ ਲਓ ਫਿਰ।
ਆਹੋ, ਕੋਈ ਨਹੀਂ, ਚੱਲਦੇ ਹਾਂ ਆਪਾਂ ਦੋਵੇਂ ਚੱਲੀਏ, ਅਸੀਂ
ਹਾਂ,
ਚੱਲ ਜੋ,
ਹੋ ਆਈਏ।
ਕੋਈ ਗੱਲ ਨਹੀਂ, ਮੈਂ ਲਿਖ ਕੇ ਤੇ ਫਿਰ ਚੱਲ ਜਾਂਦਾ।
ਹਾਂ ਹੋਵੋ, ਹਾਂ
ਆਹੋ, ਲੈ ਆ ਤੂੰ।
ਹਾਂਜੀ।
ਲਿਸਟ ਲੈ ਆ ਉਧਰੋਂ ਤੇ ਫਿਰ ਚੱਲ ਜਾਓ।
ਵੇ ਦਲਜੀਤ, ਦਲਜੀਤ ਦਿਹਨ ਨਹੀਂ ਡਿਆ ਕਿਤੇ। ਗੱਡੀ ਵੀ ਆ ਲੱਗੀ ਆ, ਕਿੱਥੇ ਚਲ ਗਿਆ ਹੋਊਗਾ? ਮੈਨੂੰ ਲੱਗਣ ਡਿਆ ਵਾ ਪੱਕਾ ਵੀ ਇਹ ਨਾ ਲਵਲੀ ਘਰ ਹੀ ਗਿਆ ਵਾ। ਝਾਤੀ ਮਾਰਾਂ ਭਲਾ, ਜੇ ਉਧਰ ਹੋਇਆ ਵੇਖੀ ਸਹੀ ਤਾਂ ਮੈਂ ਹਾਲ ਕੀ ਕਰਦੀ ਆ। ਜੋ ਗੱਲਬਾਤ ਆ ਸਾਰੀ ਕੰਨਾਂ 'ਚ ਪਾ ਆਉਂਦਾ ਵਾ। ਵੇਖ ਕੇ ਆਉਂਦੀ ਇੱਕ ਵਾਰਾਂ। ਲੈ ਭੈਣ ਜੀ ਆਏ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਕੀ ਆ ਰਮਨ?
ਠੀਕ ਠਾਕ, ਤੁਸੀਂ ਸੁਣਾਓ ਕਦੋਂ ਦੇ ਆਏ ਜੀ?
ਹਾਂ, ਸਾਨੂੰ ਹੋ ਹੀ ਗਿਆ ਅੱਧਾ ਘੰਟਾ ਆਇਆ ਨੂੰ।
ਅੱਛਾ ਅੱਛਾ, ਮੈਂ ਤਾਂ ਦਲਜੀਤ ਨੂੰ ਵੇਖਣ ਡਈ ਹਾਂ ਤੇ ਮੈਂ ਕਿਹਾ ਇੱਥੇ ਲਵਲੀ ਲਾ ਕੇ ਬੈਠਾ ਹੋਣਾ ਵਾ, ਵੇਂਦੀ ਵੇਂਦੀ ਗਾਂਹ ਆ ਗਈ।
ਅੱਛਾ, ਲਵਲੀ ਦੇ ਇੱਥੇ ਪਿਆ ਸੀ ਲੰਮੇ, ਤੇ ਸੋ ਆਣ ਕੇ ਅਸੀਂ ਠਾਲਿਆ ਉਹਨੂੰ।
ਅੱਛਾ।
ਤੇ ਹੋਰ ਸੁਣਾ, ਕਿੱਦਾਂ ਦਲਜੀਤ, ਠੀਕ ਠਾਕ?
ਹਾਂ, ਦਲਜੀਤ ਠੀਕ ਠਾਕ ਵਧੀਆ।
ਅੱਛਾ ਅੱਛਾ, ਹੋਰ ਸੁਖਜਿੰਦਰ ਗਿਆ ਕਿਤੇ?
ਹਾਂ, ਨਹੀਂ ਘਰੇ ਹੀ ਆ, ਲੰਮੇ ਪਏ।
ਅੱਛਾ ਅੱਛਾ।
ਹੋਰ ਤੁਸੀਂ ਦੱਸੋ, ਇਕੱਲੇ ਆਏ ਜੇ?
ਨਹੀਂ, ਆਏ ਆ ਭਾਈ ਤੁਹਾਡੇ ਨਾਲ।
ਅੱਛਾ।
ਹਾਂ, ਲਵਲੀ ਦਾ ਬਣ ਗਿਆ ਸੀ ਨਾ ਕੰਮ,
ਤੇ ਅੱਛਾ ਅੱਛਾ, ਲਵਲੀ ਦਾ ਕੰਮ ਬਣ ਗਿਆ ਵਾ।
ਹਾਂ।
ਤੇ ਕਿੱਥੇ ਗਏ ਹੁਣ?
ਦੱਸਿਆ ਨਹੀਂ ਤੁਹਾਨੂੰ ਉਹਨੇ?
ਨਹੀਂ ਦੱਸਿਆ ਹੀ ਤੇ ਮੈਂ ਤਾਂ ਕਿਹਾ ਦਿਨ ਹੁਣੇ ਨਹੀਂ ਦੱਸਿਆ ਹੀ।
ਹਾਂ, ਮੈਂ ਤਾਂ ਕਿਹਾ ਸੀ ਦੱਸ ਆਈ ਆਪਣੇ ਤਾਏ ਤਾਈ ਨੂੰ ਵੀ ਨਾਲ। ਅੱਛਾ।
ਚੱਲ ਭੈਣ ਜੀ, ਮੈਨੂੰ ਤੇ ਬੜੀ ਖੁਸ਼ੀ ਹੋਈ, ਧੀਆਂ ਪੁੱਤ ਕੰਮਾਂ ਕਾਰਾਂ ਤੇ ਲੱਗੇ ਹੀ ਚੰਗੇ ਲੱਗਦੇ ਆ।
ਚੱਲ ਖੁਸ਼ੀ ਵੀ ਤਾਂ ਆਪਣਿਆਂ ਨੂੰ ਹੀ ਹੁੰਦੀ ਆ। ਹੈਂ।
ਠੀਕ, ਸਹੀ ਗੱਲ ਵਾ। ਹੁਣ ਕਿੱਥੇ ਗਏ ਜੇ?
ਜਰਾ ਕਿ ਨਾ ਸਮਾਨ ਹੀ ਕੋਈ ਰਹਿੰਦਾ ਲੈਣ ਵਾਲਾ, ਤੇ ਮੈਂ ਚੱਲ ਫੁੱਫੜ ਜੀ ਨੂੰ ਨਾਲ ਲੈ ਕੇ ਤੇ ਲੈ ਆ।
ਅੱਛਾ ਅੱਛਾ। ਅੱਛਾ, ਠੀਕ ਠੀਕ ਆ, ਸਮਾਨ ਲੈਣ।
ਹਨਾ, ਇਹ ਆ ਵੀ ਚੱਲ ਹੁਣ ਤਿਆਰੀ ਜਿਹੜੀ ਆ ਫਿਰ ਉਹ ਕਰਦਿਆਂ ਵੀ ਟਾਈਮ ਲੱਗ ਜਾਂਦਾ ਆ, ਹਨਾ।
ਚਲੋ ਵਧੀਆ ਗੱਲ ਵਾ ਕਿ ਆਰੇ ਲੱਗ ਜੂਗਾ।
ਹਮ, ਆਹੋ, ਨਹੀਂ ਨਹੀਂ,
ਕੁੜੀ ਵੀ ਸੌਖੇ ਘਰ ਵਿਆਹੀ ਗਈ ਆ, ਇਹ ਵੀ ਆਪਣਾ ਸਿਰ ਤੇ ਭਾਰ ਜਿਹੜਾ ਵਾ ਲੱਥੂਗਾ।
ਉਹ ਤਾਂ ਨਾ ਬਹੁਤ ਹੀ ਵਧੀਆ ਕੰਮ ਹੋਇਆ ਰਮਨ, ਬੜਾ ਹੀ ਬੜਾ ਚੰਗਾ ਪਰਿਵਾਰ ਆ ਜਿੱਥੇ ਜੋਤ ਵਿਆਹੀ ਆ।
ਚਲੋ ਚਲੋ, ਬੜਾ ਵਧੀਆ ਭੈਣ ਜੀ। ਨਹੀਂ ਨਹੀਂ, ਤੁਸੀਂ ਸਾਰੇ ਕੰਮ ਕੀਤੇ ਆ।
ਵੇਖਿਆ ਹੀ ਆ ਤੂੰ ਗਈ ਆ। ਨਹੀਂ ਨਹੀਂ, ਸਾਰਿਆਂ ਰਲ ਮਿਲ ਕੇ ਕੀਤੇ ਹੈਗੇ।
ਹਾਂ।
ਹੈਂ।
ਚਲੋ ਠੀਕ ਆ ਭੈਣ ਜੀ, ਮੈਂ ਚੱਲਦੀ ਆ ਫਿਰ। ਭਾਜੀ ਆਉਂਦੇ ਆ ਨਾ, ਆਇਓ ਦੋਵੇਂ ਜਾਣੇ, ਚੰਗਾ ਗੱਲਾਂ ਬਾਤਾਂ ਕਰਾਂਗੇ।
ਬਹਿ ਜਾ ਤੂੰ।
ਮੈਂ ਨਾ ਸਬਜ਼ੀ ਰੱਖ ਕੇ ਆਈ ਜੇ ਗੈਸ ਤੇ।
ਅੱਛਾ ਅੱਛਾ, ਚੱਲ ਕੋਈ ਨਹੀਂ, ਇਹ ਆਉਂਦੇ ਨਾ ਤੇ ਫਿਰ ਆਉਂਦੇ ਆ।
ਤੇ ਆ ਹੋ ਕੇ ਜਾਇਓ ਫਿਰ।
ਹਾਂ, ਆਉਂਦਾ ਲਵਲੀ ਵੀ ਨਾਲ ਤੇ ਫਿਰ ਆਉਂਦੇ ਆ। ਹੈਂ, ਹਾਂ ਠੀਕ।
ਚਲੋ ਠੀਕ ਆ, ਚੰਗਾ।
ਦੱਸ, ਇਹਦਾ ਖਿਆਲ ਆ ਵੀ ਮੈਨੂੰ ਪਤਾ ਨਹੀਂਗਾ ਵੀ ਕਿੰਨੀ ਕੁ ਇਹ ਖੁਸ਼ ਆ। ਇਹਦਾ ਤਾਂ ਇਰਾਦਾ ਸੀ ਵੀ ਇੱਥੇ ਰਵੇ ਮੁੰਡਾ, ਇਹ ਆ ਵੀ ਸਾਡੇ ਪੱਠੇ ਪਾਵੇ ਨਾਲ। ਚੰਗਾ ਸਗੋਂ ਵਿਚਾਰਾ ਆਪਣੇ ਆਰੇ ਲੱਗ ਜਾਊਗਾ। ਮੈਂ ਕਿਹੜੀ ਦੋਖੀ, ਮੈਂ ਤਾਂ ਸਗੋਂ ਕਹਿੰਦੀ ਵੀ ਦਲਜੀਤ ਦਾ ਵੀ ਕੰਮ ਬਣੇ, ਉਹ ਵੀ ਕਿਤੇ ਜਾਵੇ ਆਪਣੇ ਆਰੇ ਲੱਗੇ।
ਧੋਲੇ ਆ ਹੱਥ? ਮੇਰੀ ਗੱਲ ਸੁਣੋ, ਤੁਹਾਡਾ ਭੈਣ ਭਣਵਈਆ ਆਏ ਉਧਰ।
ਹਾਂਜੀ। ਕਦੋਂ ਦੇ?
ਲੈ ਦੱਸ, ਤੁਹਾਡੇ ਭਤੀਏ ਨੇ ਬਾਹਰ ਜਾਣਾ ਵਾ, ਉਧਰ ਤੇ ਪੈਕਿੰਗ ਹੋਣ ਡਈ ਆ। ਮੁੰਡੇ ਨੂੰ ਨਾਲ ਲੈ ਕੇ ਤੁਹਾਡਾ ਭਣਵਈਆ ਸ਼ਹਿਰ ਪਹੁੰਚਾ ਵਾ। ਇਹ ਸਮਾਨ ਰਹਿ ਗਿਆ ਸੀਗਾ, ਉਹ ਲੈਣ ਗਏ ਆ। ਵੇਖ ਲਓ, ਲਾਗੇ ਸਾਨੂੰ ਨਹੀਂ ਦੱਸਿਆ ਵੀ ਜਾਣਾ ਵਾ। ਉਹ ਤੇ ਪਤਾ ਨਹੀਂ ਮੂੰਹ ਚੋਂ ਕਿੱਦਾਂ ਗੱਲ ਕਰ ਗਈ ਤੇ ਮੈਨੂੰ ਪਤਾ ਲੱਗ ਗਿਆ।
ਚੱਲ ਜੇ ਨਹੀਂ ਦੱਸਦੇ ਤੇ ਜ਼ਰੂਰ ਪੁੱਛਣਾ ਵਾ ਅਸੀਂ।
ਲੈ ਦੱਸ ਹਾਂ, ਗੁੱਸਾ ਤਾਂ ਲੱਗਦਾ ਹੀ ਆ ਨਾ। ਜਦੋਂ ਉਦਾਂ ਕੋਈ ਕੰਮ ਹੁੰਦਾ ਵਾ ਫਿਰ ਦੌੜੇ ਆਉਂਦੇ ਆ ਸਾਡੇ ਵੱਲ, ਤਾਇਆ ਜੀ ਆਹ ਕੰਮ ਏਦਾਂ, ਤਾਈ ਜੀ ਆਹ ਕੰਮ ਏਦਾਂ। ਜਿਹੜੇ ਆਹ ਕੰਮ ਆ ਉਹ ਸਾਡੇ ਕੋਲ ਪਰਦੇ ਰੱਖਣੇ ਆ, ਉਹ ਭੂਆ ਫੁੱਫੜ ਗਾੜੀ ਕੀਤੇ ਆ। ਕੋਈ ਗੱਲ ਨਹੀਂ, ਗਾੜੀ ਕੋਈ ਕੰਮ ਪੈ ਲੈਣ ਦੋ, ਉਹੋ ਹੀ ਆਇਆ ਕਰਨਗੇ ਫਿਰ।
ਤੇ ਜਦੋਂ ਉਹਨਾਂ ਨੂੰ ਗਾੜੀ ਕੀਤਾ ਫਿਰ ਉਹਨਾਂ ਨੇ ਹੀ ਆਉਣਾ।
ਮੈਂ ਤੇ ਜਦੋਂ ਬੈਠੀ ਵੇਖੀ ਨਾ ਤੇ ਮੈਨੂੰ ਤਾਂ ਗੁੱਸਾ ਹੀ ਚੜ ਗਿਆ, ਸੱਤੀ ਕੱਪਣੀ ਅੱਗ ਲੱਗ ਗਈ ਮੈਨੂੰ ਤੇ ਵੀ ਆਣ ਕੇ ਫੇਰ ਬੈਠੀ ਵੇਖ ਪ੍ਰਧਾਨ ਬਣੀ।
ਪਰ ਅਮਰੇ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਵਾ? ਜੇ ਸਾਨੂੰ ਨਹੀਂ ਇਹਨਾਂ ਨੇ ਸੱਦਿਆ, ਭਲਕੇ ਅਸੀਂ ਦਲਜੀਤ ਦਾ ਵਿਆਹ ਕਰਨਾ ਤੇ ਅਸੀਂ ਨਾ ਸੱਦਾਂਗੇ ਇਹਨਾਂ ਨੂੰ? ਭੂਆ ਨੂੰ ਤੇ ਬਿਲਕੁਲ ਨਹੀਂ ਨਾ ਸੱਦਣਾ।
ਮੈਂ ਤਾਂ ਵਿਹੜੇ ਨਾ ਵਾੜੂੰਗੀ ਇਹੋ ਜੀ ਨੂੰ।
ਜਿਹੜੀ ਦੁਸ਼ਮਣ ਬਣ ਕੇ ਬੈਠੀ ਆ, ਕਿਤੇ ਸਾਨੂੰ ਇਕੱਠੇ ਹੋਣ ਹੀ ਨਹੀਂ ਦਿੰਦੀ। ਜਿਹੜੀ ਗੱਲ ਤੁਸੀਂ ਕਰਨੀ, ਤੁਸੀਂ ਕਰਨੀ ਆ ਨਾ। ਆਪ ਪ੍ਰਧਾਨ ਬਣੀ ਆ ਸਾਡੇ ਘਰ ਦੇ ਵਿੱਚ। ਲੋਕ ਭਰਾਵਾਂ ਨੂੰ ਜੋੜਦੇ ਆ, ਇਹ ਜੋੜਨ ਵਾਲਿਆਂ ਚੋਂ ਨੀ ਗੀ, ਇਹ ਤੋੜਨ ਵਾਲਿਆਂ ਚੋਂ ਵਾ। ਆਂਦੀ ਹੁਣੀ ਆ, ਉਧਰੋਂ ਵੀ ਲਈ ਜਾਊਂਗੀ ਤੇ ਉਧਰੋਂ ਵੀ ਲਈ ਜਾਊਂਗੀ, ਇੱਧਰ ਤੇ ਨਹੀਂ ਗੱਲ ਬਣਦੀ।
ਨਾ ਹੁਣ ਇਧਰੋਂ ਤਾਂ ਨਹੀਂ ਮਿਲਣਾ ਕੱਖ ਹੁਣ ਉਧਰੋਂ ਲਈ ਜਾ।
ਤੇ ਜਦੋਂ ਪਤਾ ਲੱਗਾ ਨਾ ਵੀ ਇਹਦੀ ਨਹੁੰ ਆ ਜਾਣੀ ਆ, ਮੁੰਡੇ ਨੂੰ ਮੰਗਦੀ ਫਿਰਨ ਡਈ ਆ ਤੇ ਨਾਲ 5 ਕਿੱਲੇ ਵੀ ਆਉਣੇ ਆ, ਵੇਖਿਓ ਸਹੀ ਫੇਰ ਕਿੱਦਾਂ ਰੰਗ ਉੱਡਦਾ ਵਾ।
ਉਹ ਚੱਲ ਤੂੰ ਆਪਣਾ ਕੰਮ ਕਾਰ ਕਰ।
ਸਾਰੇ ਕੰਮ ਕਰਕੇ ਤੇ ਮੈਂ ਫੇਰ ਹੀ ਇਹਨੂੰ ਦੱਸੂਗੀ ਵੀ ਆਹ ਕੰਮ ਮੈਂ ਵੀ ਕਰਤਾ ਈ ਓ।
ਗੱਲ ਤੇ ਗੱਲ।